ਸਤਿ ਸ੍ਰੀ ਅਕਾਲ ਜੀ। ਆਜੋ ਫਿਰ ਹੱਸੀਏ, ਰੌਣਕ ਲਾਈਏ, ਮਨ ਖੁਸ਼ ਕਰੀਏ। ਜੇ ਵੀਡੀਓ ਚੰਗੀ ਲੱਗੀ, ਮਨ ਖੁਸ਼ ਹੋਇਆ ਤਾਂ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਆਜੋ ਫਿਰ ਸ਼ੁਰੂ ਕਰਦੇ ਹਾਂ। ਜੱਗਾ ਦਾਰੂ ਪੀ ਕੇ ਘਰ ਦਾ ਜਿੰਦਾ ਖੋਲ ਰਿਹਾ ਸੀ। ਹੱਥ ਕੰਬਣ ਦੇ ਕਾਰਨ ਉਹ ਤੋਂ ਜਿੰਦਾ ਖੁੱਲ ਨਹੀਂ ਸੀ ਰਿਹਾ। ਬੀਲਾ ਕਹਿੰਦਾ, ਓਏ ਮੈਂ ਜਿੰਦਾ ਮੈਂ ਖੋਲਾਂ ਕਹਿੰਦਾ। ਜੱਗਾ ਕਹਿੰਦਾ, ਨਹੀਂ, ਜਿੰਦਾ ਤਾਂ ਕਹਿੰਦਾ ਮੈਂ ਹੀ ਖੋਲੂੰ, ਤੂੰ ਘਰ ਨੂੰ ਫੜ ਕੇ ਰੱਖ, ਹਿੱਲੀ ਬਹੁਤ ਰਿਹਾ। ਮੇਰੀ ਸਰਕਾਰ ਨੂੰ ਬੇਨਤੀ ਆ ਵੀ ਜਿਹੜੇ ਆਹ WhatsApp, Facebook ਤੇ ਇਮੋਜੀ ਹੁੰਦੇ ਨਾ, ਮੂੰਹ ਜੇ ਹੁੰਦੇ ਨੇ ਜਿਹੜੇ, ਇਹਨਾਂ ਨੂੰ ਜਾਂ ਤਾਂ ਬੈਨ ਕਰੋ ਜਾਂ ਇਹਨਾਂ ਦਾ ਕੋਈ ਸਪੈਸ਼ਲ ਕੋਰਸ ਬਣਾਓ ਵੀ ਦੱਸੋ ਲੋਕਾਂ ਨੂੰ ਵੀ ਇਹਨਾਂ ਦਾ ਮਤਲਬ ਕੀ ਹੁੰਦਾ, ਕਿਹਦਾ ਕੀ ਮਤਲਬ ਹੁੰਦਾ। ਸੈਡ ਪੋਸਟ ਹੁੰਦੀ ਹੈ, ਲੋਕ ਹੱਸਣ ਵਾਲੇ ਮੂੰਹ ਲਾਉਂਦੇ ਆ ਉੱਤੇ। ਜੇ ਤੁਹਾਡਾ ਵਜਨ ਧਰਤੀ ਦੇ ਉੱਤੇ ਸੌ ਕਿਲੋ ਆ ਨਾ, ਤਾਂ ਮੰਗਲ ਗ੍ਰਹਿ ਤੇ ਅਠੱਤੀ ਕਿਲੋ ਹੋਊਗਾ ਤੇ ਚੰਦ ਦੇ ਉੱਤੇ ਸਿਰਫ ਸੋਲਾਂ ਕਿਲੋ ਹੋਊਗਾ। ਇਹਦਾ ਮਤਲਬ ਇਹ ਹੈ ਵੀ ਤੁਸੀਂ ਮੋਟੇ ਬਿਲਕੁਲ ਨਹੀਂ ਹੈਗੇ, ਤੁਸੀਂ ਗਲਤ ਗ੍ਰਹਿ ਤੇ ਹੋ। ਆਪਦਾ ਖਾਣਾ ਪਾਣੀ ਬਿਲਕੁਲ ਨਾ ਬਦਲੋ, ਗ੍ਰਹਿ ਬਦਲੋ। ਜੇ ਤੁਹਾਡਾ ਘੁੰਮਣ ਦਾ ਮਨ ਕਰ ਰਿਹਾ ਹੈ ਨਾ, ਤਾਂ Google Map ਤੇ ਘੁੰਮ ਲਓ। ਮੈਂ ਖੁਦ ਹੁਣ ਸਵਿਟਜ਼ਰਲੈਂਡ ਦੇ ਵਿੱਚ ਆ, ਥੋੜੀ ਦੇਰ ਨੂੰ ਮੈਂ ਪੈਰਿਸ ਚੱਲਿਆ। ਖੁਸ਼ ਰਹਿਣ ਦੇ ਮੂਲ ਮੰਤਰ ਦੱਸਾਂ ਹੁਣ ਤੁਹਾਨੂੰ। ਜਿੱਥੇ ਕਦਰ ਨਹੀਂ ਉੱਥੇ ਜਾਣਾ ਨਹੀਂ, ਜਿਹੜਾ ਸੁਣਦਾ ਨਹੀਂ ਉਹਨੂੰ ਸਮਝਾਉਣਾ ਨਹੀਂ, ਜਿਹੜਾ ਪਚਦਾ ਨਹੀਂ ਉਹ ਖਾਣਾ ਨਹੀਂ, ਜਿਹੜਾ ਸੱਚ ਬੋਲਣ ਤੇ ਰੁੱਸੇ ਉਹਨੂੰ ਮਨਾਉਣਾ ਨਹੀਂ, ਜਿਹੜਾ ਨਜ਼ਰਾਂ ਚੋਂ ਗਿਰ ਗਿਆ ਉਹਨੂੰ ਉਠਾਉਣਾ ਨਹੀਂ, ਜੇ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਆਉਣ ਤਾਂ ਘਬਰਾਉਣਾ ਨਹੀਂ। ਇਹ ਤਾੜੀਆਂ ਵਾਲੀ ਗੱਲ ਸੀ, ਤਾੜੀਆਂ ਮਾਰੋ ਫਿਰ। ਕੱਲ ਗਵਾਂਢੀਆਂ ਨੇ ਬੱਤੀ ਇੰਚੀ ਦੀ ਐਲ ਸੀ ਡੀ ਲਿਆਂਦੀ। ਮੈਂ ਵੀ ਫਿਰ ਨਾ ਇੱਧਰ ਦੇਖਿਆ ਨਾ ਉੱਧਰ ਦੇਖਿਆ, ਪਚਵੰਜਾ ਇੰਚੀ ਦਾ ਟੀਵੀ ਵਾਲਾ ਖਾਲੀ ਡੱਬਾ ਕਬਾੜੀਏ ਤੋਂ ਲਿਆਇਆ ਜਾ ਕੇ। ਸੱਚੀ ਗਵਾਂਢੀਆਂ ਦੇ ਚਿਹਰਿਆਂ ਦੇ ਰੰਗ ਬਦਲੇ ਦੇਖ ਕੇ ਨਾ ਸਵਾਦ ਆ ਗਿਆ। ਜੋੜੀਆਂ ਨਾਲੇ ਕਹਿੰਦੇ ਉੱਪਰੋਂ ਬਣ ਕੇ ਆਉਂਦੀਆਂ ਨੇ, ਇਹਦਾ ਮਤਲਬ ਤਾਂ ਫਿਰ ਉੱਪਰ ਵੀ ਕੰਮ ਢੰਗ ਨਾਲ ਨਹੀਂ ਹੋ ਰਿਹਾ। ਘਰ ਵਾਲੇ ਤੇ ਘਰ ਵਾਲੀ ਦੀ ਲੜਾਈ ਖਤਮ ਹੋਣ ਤੋਂ ਬਾਅਦ ਘਰ ਵਾਲੀ ਕਹਿੰਦੀ, ਮੈਂ ਬਹੁਤ ਬੁਰੀ ਆ ਨਾ। ਘਰ ਵਾਲਾ ਕਹਿੰਦਾ, ਸੱਚੀ ਕਿਹਾ ਕਹਿੰਦਾ ਕਿਸੇ ਨੇ, ਚੌਵੀ ਘੰਟਿਆਂ ਦੇ ਵਿੱਚ ਜ਼ਬਾਨ ਤੇ ਇੱਕ ਵਾਰੀ ਸਰਸਵਤੀ ਜ਼ਰੂਰ ਆਉਂਦੀ ਹੈ। ਵਾਈਫਾਈ ਦਾ ਦਾਇਰਾ ਸੀਮਤ ਹੁੰਦਾ, ਮਤਲਬ ਰੇਂਜ ਥੋੜੀ ਦੂਰ ਤੱਕ ਜਾਂਦੀ ਹੈ, ਉਦੋਂ ਬਾਅਦ ਰੇਂਜ ਆਉਣੋਂ ਹਟ ਜਾਂਦੀ ਹੈ। ਪਰ ਵਾਈਫ ਦਾ ਦਾਇਰਾ ਅਸੀਮਤ ਹੁੰਦਾ। ਹਸਬੈਂਡ ਜਿੱਥੇ ਮਰਜ਼ੀ ਫਿਰਦਾ ਰਹੇ, ਜਿੰਨੀ ਮਰਜ਼ੀ ਦੂਰ ਫਿਰਦਾ ਰਹੇ, ਘਰ ਵਾਲੀ ਦੀ ਰੇਂਜ 'ਚ ਹੀ ਰਹਿੰਦਾ।
ਆ ਆਪਣੇ ਦੋਸਤ ਨੂੰ ਜ਼ਰੂਰ ਭੇਜਿਓ। ਹੇ ਮਿੱਤਰ, you are so ਬਚਿੱਤਰ, I can't draw your ਚਿੱਤਰ but I love your ਚਰਿੱਤਰ। Your heart is so ਪਵਿੱਤਰ, that's why you are my ਮਿੱਤਰ। ਕੁੜੀਆਂ ਨੂੰ ਵੈਸੇ ਮੇਰੇ ਹਿਸਾਬ ਨਾਲ ਡਿਗਰੀ ਲੈਣ ਦੀ ਲੋੜ ਹੀ ਨਹੀਂ। ਜੇ ਮਾਸਟਰ ਨਾਲ ਵਿਆਹ ਹੋ ਗਿਆ ਤਾਂ ਮਾਸਟਰ ਨਹੀਂ, ਜੇ ਡਾਕਟਰ ਨਾਲ ਵਿਆਹ ਹੋ ਗਿਆ ਤਾਂ ਡਾਕਟਰ ਨਹੀਂ। ਮੈਨੂੰ ਮੇਰੀ ਘਰ ਵਾਲੀ ਕਹਿੰਦੀ, ਤੁਹਾਡੇ ਸਭ ਤੋਂ ਵੱਧ ਦਿਲ ਦੇ ਕਰੀਬ ਕੌਣ ਆ? ਮੈਂ ਵੀ ਕਹਿਤਾ ਫਿਰ ਫੇਫੜਾ। ਸ਼ਰਾਬੀ ਕਹਿੰਦਾ, ਤੂੰ ਮੋਟੀ ਕਾਲੀ ਸੜੀ ਹੋਈ ਸ਼ਕਲ ਵਾਲੀ। ਘਰ ਵਾਲੀ ਬੋਲਦੀ ਐ, ਤੂੰ ਕਹਿੰਦੀ ਪਿਆਕੜ ਨਸ਼ੇੜੀ ਸ਼ਰਾਬੀ। ਉਹ ਜ਼ੋਰ ਦੀ ਹੋਰ ਹੱਸਣ ਲੱਗ ਗਿਆ, ਕਹਿੰਦਾ ਮੈਂ ਤਾਂ ਸਵੇਰ ਨੂੰ ਠੀਕ ਹੋ ਜੂ, ਤੂੰ ਐਂ ਰਹੇਂਗੀ। ਪੱਪੂ ਕਹਿੰਦਾ, ਬਿੱਟੂ ਯਾਰ ਮੇਰਾ ਰਿਜ਼ਲਟ ਨਾ ਕਹਿੰਦਾ ਕੱਲ ਨੂੰ ਤੂੰ ਦੇਖ ਕੇ ਆ ਯਾਰ, ਮੈਨੂੰ ਤਾਂ ਡਰ ਲੱਗ ਰਿਹਾ। ਕਹਿੰਦਾ ਜੇ ਮੈਂ ਇੱਕ ਸਬਜੈਕਟ 'ਚ ਫੇਲ ਹੋਇਆ ਨਾ, ਫੇਰ ਤਾਂ ਬੋਲਦੀ ਜੈ ਸ਼੍ਰੀ ਰਾਮ, ਜੇ ਦੋ ਚੋਂ ਫੇਲ ਹੋਇਆ ਫੇਰ ਬੋਲਦੀ ਕਹਿੰਦਾ ਰਾਧੇ ਰਾਧੇ, ਜੇ ਤਿੰਨ ਚੋਂ ਫੇਲ ਹੋਇਆ ਫੇਰ ਬੋਲਦੀ ਬ੍ਰਹਮਾ ਵਿਸ਼ਨੂੰ ਮਹੇਸ਼। ਉਹੀ ਗੱਲ ਬਿੱਟੂ ਭਾਈ ਰਿਜ਼ਲਟ ਦੇਖ ਕੇ ਆਇਆ। ਪੱਪੂ ਕਹਿੰਦਾ ਕੀ ਬਣਿਆ ਓਏ? ਕਹਿੰਦਾ ਬੋਲ ਸੱਚੇ ਦਰਬਾਰ ਕੀ ਜੈ, ਸਾਰਿਆਂ ਦੀ ਫੇਲ ਹੈ। ਦੁਨੀਆ ਦੇ ਪੰਜ ਮੁਸ਼ਕਲ ਕੰਮ: ਹਾਥੀ ਨੂੰ ਧੱਕਾ ਲਾਉਣਾ, ਮੱਛਰ ਦੀ ਮਾਲਸ਼ ਕਰਨਾ, ਕੀੜੀ ਨੂੰ ਭਾਰੀ ਕਰਨਾ, ਜਰਾਫ ਦੀ ਗਰਦਨ ਦੱਬਣਾ ਤੇ ਮੋਬਾਈਲ ਤੋਂ ਖਹਿੜਾ ਛਡਾਉਣਾ। ਜੇ ਘਰ ਵਾਲੀ ਦੀ ਸਿਹਤ ਖਰਾਬ ਹੈ ਨਾ, ਤਾਂ ਹਸਪਤਾਲ ਲਿਜਾਣ ਦੀ ਬਜਾਏ ਉਹਨੂੰ ਸੂਟਾਂ ਵਾਲੀ ਦੁਕਾਨ ਤੇ ਲੈ ਜਾਓ। ਜੇ ਉੱਥੇ ਵੀ ਫਰਕ ਨਾ ਪਿਆ, ਫਿਰ ਸੁਨਿਆਰੇ ਦੀ ਦੁਕਾਨ ਤੇ ਲੈ ਜਾਓ, ਦੇਖਿਓ ਜਦੇ ਫਰਕ ਪਊ। ਘਰ 'ਚ ਕੀਤੇ ਜਾਣ ਵਾਲੇ ਗੁਨਾਹ: ਲਾਈਟ ਨਾ ਬੰਦ ਕਰਨਾ, ਲੇਟ ਤੱਕ ਸੌਣਾ, ਮੋਬਾਈਲ ਚਲਾਉਣਾ ਤੇ ਪਾਣੀ ਵਾਲੀ ਬੋਤਲ ਖਾਲੀ ਕਰਕੇ ਰੱਖ ਦੇਣਾ। ਜੇ ਤੁਸੀਂ ਇਹ ਸਾਰੇ ਗੁਨਾਹ ਕੀਤੇ ਨੇ ਤਾਂ ਅਦਾਲਤ ਤੁਹਾਨੂੰ ਸਜ਼ਾਏ ਤਾਨਾ ਦੇ ਸਕਦੀ ਹੈ। ਅਸੀਂ ਵੀ ਰਾਸਤਾ ਬਦਲ ਦਿੰਦੇ ਹਾਂ ਰਾਸਤਾ, ਜਦੋਂ ਸਾਨੂੰ ਕੋਈ ਮੂਹਰੋਂ ਕਹਿ ਦੇ ਬਾਈ ਮੂਹਰੇ ਚਲਾਨ ਕੱਟਣ ਵਾਲੇ ਖੜੇ ਨੇ। ਫੇਸਬੁੱਕ ਕਹਿੰਦਾ ਮੈਂ ਸਾਰਾ ਕੁਝ ਜਾਣਦਾ, ਗੂਗਲ ਕਹਿੰਦਾ ਮੇਰੇ ਕੋਲ ਸਭ ਕੁਝ ਹੈ, ਨੈਟ ਕਹਿੰਦਾ ਮੇਰੇ ਬਿਨਾਂ ਤੁਸੀਂ ਕੱਖ ਵੀ ਨਹੀਂ, ਚਾਰਜਰ ਕਹਿੰਦਾ ਓਏ ਆਵਾਜ਼ ਥੱਲੇ। ਇੱਕ ਬੀਬੀ ਡਾਕਟਰ ਨੂੰ ਕਹਿੰਦੀ, ਡਾਕਟਰ ਸਾਹਿਬ ਮੇਰੇ ਘਰ ਵਾਲੇ ਨੂੰ ਰਾਤ ਨੂੰ ਨੀਂਦ 'ਚ ਬੋਲਣ ਦੀ ਆਦਤ ਆ, ਮੈਂ ਕੀ ਕਰਾਂ? ਡਾਕਟਰ ਕਹਿੰਦਾ ਬੀਬੀ ਫਿਰ ਉਹਨੂੰ ਦਿਨੇ ਬੋਲਣ ਦਾ ਮੌਕਾ ਦਿਆ ਕਰੋ।
ਵਿਆਹੁਤਾ ਜੀਵਨ, ਵਿਆਹੁਤਾ ਜ਼ਿੰਦਗੀ ਕਸ਼ਮੀਰ ਵਰਗੀ ਹੈ। ਸੋਹਣਾ ਤਾਂ ਬਹੁਤ ਹੈ, ਪਰ ਦਹਿਸ਼ਤ ਦਾ ਮਾਹੌਲ ਬਣਿਆ ਰਹਿੰਦਾ, ਕਦੇ ਵੀ ਲੜਾਈ ਹੋ ਸਕਦੀ ਹੈ। ਡਾਕਟਰ ਕਹਿੰਦਾ, ਜੇ ਤੂੰ ਸ਼ਰਾਬ ਪੀਨਾ ਹੈ ਤਾਂ ਡੇਲੀ ਤੈਨੂੰ ਕਸਰਤ ਵੀ ਕਰਨੀ ਚਾਹੀਦੀ ਹੈ। ਸ਼ਰਾਬੀ ਕਹਿੰਦਾ, ਡਾਕਟਰ ਸਾਹਿਬ, ਕਸਰਤ ਤਾਂ ਮੈਂ ਰੋਜ਼ ਕਰਦਾ। ਡਾਕਟਰ ਕਹਿੰਦਾ, ਕਿਵੇਂ ਕਰਦਾ? ਸ਼ਰਾਬੀ ਕਹਿੰਦਾ, ਰੋਜ਼ ਮੈਂ ਠੇਕੇ ਤੇ ਦਾਰੂ ਲੈਣ ਤੁਰ ਕੇ ਹੀ ਜਾਂਦਾ। ਸਬਜ਼ੀ ਵਾਲਾ ਸਬਜ਼ੀ ਦੇ ਉੱਤੇ ਪਾਣੀ ਛਿੜਕ ਰਿਹਾ ਸੀ। ਬਹੁਤ ਟਾਈਮ ਜਦੋਂ ਲੰਘ ਗਿਆ, ਕਸਟਮਰ ਨੂੰ ਗੁੱਸਾ ਆ ਗਿਆ। ਉਹ ਗੁੱਸੇ 'ਚ ਬੋਲਦਾ, ਭਾਈ ਸਾਹਿਬ, ਕਹਿੰਦਾ ਜੇ ਭਿੰਡੀ ਨੂੰ ਹੋਸ਼ ਆ ਗਿਆ ਤਾਂ ਕਿਲੋ ਤੋਲ ਦੇ। ਪਿਓ ਕਹਿੰਦਾ, ਪੁੱਤ, ਜੂਆ ਨਹੀਂ ਖੇਡੀਦਾ ਹੁੰਦਾ। ਕਹਿੰਦਾ ਇਹ ਮਾੜੀ ਚੀਜ਼ ਆ, ਜੇ ਇਹਦੇ 'ਚ ਅੱਜ ਜਿੱਤ ਹੁੰਦੀ ਆ ਨਾ ਤਾਂ ਕੱਲ ਨੂੰ ਹਾਰ ਜਾਏਗਾ, ਜੇ ਪਰਸੋਂ ਨੂੰ ਜਿੱਤ ਜਾਏਗਾ ਫਿਰ ਅਗਲੇ ਦਿਨ ਹਾਰ ਜਾਏਗਾ। ਮੁੰਡਾ ਬੋਲਦਾ, ਕਹਿੰਦਾ ਪਾਪੇ, ਮੈਂ ਸਮਝ ਗਿਆ ਹੁਣ ਚੰਗੀ ਤਰ੍ਹਾਂ, ਇਹਦਾ ਮਤਲਬ ਇਹ ਆ ਵੀ ਇੱਕ ਦਿਨ ਛੱਡ ਕੇ ਖੇਡਣਾ। ਅੱਜ ਦਾ ਗਿਆਨ, ਦੋਸਤ ਨੂੰ ਦੱਸਿਆ ਜਾ ਸਕਦਾ ਹੈ ਵੀ ਤੂੰ ਮੇਰਾ ਸਾਰਿਆਂ ਚੋਂ ਚੰਗਾ ਦੋਸਤ ਹੈ, ਪਰ ਘਰ ਵਾਲੀ ਨੂੰ ਨਹੀਂ ਵੀ ਤੂੰ ਮੇਰੀ ਸਾਰਿਆਂ ਚੋਂ ਚੰਗੀ ਘਰ ਵਾਲੀ ਹੈ। ਧਰਤੀ ਦੇ ਵੀ ਜੇ ਮੰਮੀ ਡੈਡੀ ਹੁੰਦੇ ਨਾ ਤਾਂ ਧਰਤੀ ਨੂੰ ਰੋਜ਼ ਝਿੜਕਾਂ ਪਿਆ ਕਰਦੀਆਂ, ਚੌਵੀ ਘੰਟੇ ਘੁੰਮਦੀ ਰਹਿੰਦੀ ਐ। ਜੱਗੂ ਕਹਿੰਦਾ, ਉਹ ਤੇਰੀਆਂ ਕਹਿੰਦਾ ਅੱਖਾਂ ਕਿਉਂ ਸੁੱਜੀਆਂ ਨੇ? ਪੱਪੂ ਕਹਿੰਦਾ, ਯਾਰ ਕੁਛ ਨਹੀਂ, ਕੱਲ ਮੇਰੀ ਘਰ ਵਾਲੀ ਦਾ ਨਾ ਜਨਮ ਦਿਨ ਸੀ। ਜੱਗੂ ਕਹਿੰਦਾ, ਫਿਰ ਇਹ ਚ ਅੱਖਾਂ ਸੁੱਜਣ ਵਾਲੀ ਕੀ ਗੱਲ ਆ? ਉਹ ਕਹਿੰਦਾ, ਯਾਰ ਮੈਂ ਕੇਕ ਲੈ ਕੇ ਆਇਆ ਸੀ ਤੇ ਮੇਰੀ ਘਰ ਵਾਲੀ ਦਾ ਨਾਂ ਸੀ ਕਹਿੰਦਾ ਤਪੱਸਿਆ, ਕੇਕ ਵਾਲੇ ਨੇ ਗਲਤੀ ਨਾਲ ਲਿਖਤਾ ਹੈਪੀ ਬਰਥਡੇ ਸਮੱਸਿਆ। ਮੈਂ ਸੁਣਿਆ ਮੁਹੱਬਤ ਦੇ ਹਰ ਰਾਸਤੇ ਦੇ ਵਿੱਚ ਦਰਦ ਹੀ ਦਰਦ ਮਿਲਦਾ। ਮੈਂ ਸੋਚ ਰਿਹਾ ਵੀ ਉਸ ਰਾਹ ਦੇ ਉੱਤੇ ਨਾ ਮੈਡੀਕਲ ਖੋਲ ਲਵਾਂ। ਘਰ ਵਾਲਾ ਕਹਿੰਦਾ, ਅੱਜ ਰੋਟੀ ਕਹਿੰਦਾ ਕੁਛ ਜ਼ਿਆਦਾ ਮੋਟੀ ਨਹੀਂ? ਘਰ ਵਾਲੀ ਬੋਲਦੀ ਹੈ, ਜਦੋਂ ਬਰਗਰ ਖਾਣ ਲਈ ਐਡਾ ਵੱਡਾ ਮੂੰਹ ਟੱਡ ਲੈਣਾ ਉਦੋਂ ਤਾਂ ਬਰਗਰ ਮੋਟਾ ਨਹੀਂ ਲੱਗਦਾ, ਮੇਰੀ ਰੋਟੀ ਮੋਟੀ ਲੱਗਦੀ ਹੈ। ਦੋ ਹਜ਼ਾਰ ਪੰਜਾਹ ਦਾ ਵਿਆਹ, ਸਾਰੇ ਬਰਾਤੀ ਕਿਰਪਾ ਕਰਕੇ ਆਨਲਾਈਨ ਆਉਣ, ਦੁਲਹਾ ਦੁਲਹਨ ਨੂੰ ਆਨਲਾਈਨ ਲਿਆਂਦਾ ਜਾਵੇ। ਸਾਰੇ ਬਰਾਤੀਆਂ ਦੇ ਆਨਲਾਈਨ ਆਉਣ ਤੇ ਦੁਲਹਾ ਦੁਲਹਨ ਨੂੰ ਪੁੱਛਿਆ ਗਿਆ, ਕੀ ਤੁਸੀਂ ਆਪਣਾ ਸਟੇਟਸ ਸਿੰਗਲ ਤੋਂ ਮੈਰਿਡ ਕਰਨ ਲਈ ਤਿਆਰ ਹੋ? ਦੋਨਾਂ ਨੇ ਹਾਮੀ ਦਿੱਤੀ, ਹਾਂਜੀ। ਬਾਬਾ ਜੀ ਕਹਿੰਦੇ, ਚਲੋ ਵੀ ਸਾਰੇ ਗਰੁੱਪ ਵਾਲੇ ਚੈਟ ਦੇ ਵਿੱਚ ਫੁੱਲ ਭੇਜੋ, ਵਿਆਹ ਸੰਪੂਰਨ ਹੋਇਆ, ਤੇ ਮੇਰੀ ਭੇਟਾ ਦੇ ਵਿੱਚ ਕਿਰਪਾ ਕਰਕੇ ਮੈਨੂੰ ਫਾਈਵ ਜੀ ਨੈਟ ਦਾ ਛੇ ਮਹੀਨਿਆਂ ਦਾ ਪੈਕ ਪਵਾਇਆ ਜਾਵੇ। ਸਾਂਤੇ ਦਾ ਜਨਮ ਦਿਨ ਸੀ, ਬਾਂਤਾ ਕੇਕ ਲੈ ਕੇ ਆਇਆ ਤੇ ਉੱਤੇ ਬੱਲਬ ਲਾ ਲਿਆ। ਸਾਂਤਾ ਕਹਿੰਦਾ, ਉਹ ਬੱਲਬ ਕਿਉਂ ਲਾ ਕੇ ਲਿਆ? ਬਾਂਤਾ ਕਹਿੰਦਾ, ਯਾਰ ਸੱਠ ਮੋਮਬੱਤੀਆਂ ਲਾਉਣ 'ਚ ਕਹਿੰਦਾ ਮੁਸ਼ਕਲ ਆ ਰਹੀ ਸੀ, ਫਿਰ ਮੈਂ ਸੱਠ ਵਾਟ ਦਾ ਬੱਲਬ ਹੀ ਲਾ ਲਿਆ।
ਅੱਜ ਪੰਦਰਾਂ ਸਾਲ ਬਾਅਦ ਮੈਂ ਹਿੰਦੀ ਦੀ ਕਿਤਾਬ ਖੋਲੀ, ਉਹ ਪਿਆਸਾ ਕਾਂ ਵਿਚਾਰਾ ਹਜੇ ਵੀ ਪਿਆਸਾ ਹੀ ਬੈਠਾ ਹੈ। ਦੁਨੀਆ ਦੇ ਵਿੱਚ ਤਿੰਨ ਇਹੋ ਜਿਹੇ ਲੋਕ ਨੇ ਜਿਨ੍ਹਾਂ ਦੀਆਂ ਗੱਲਾਂ ਬੀਬੀਆਂ ਧਿਆਨ ਨਾਲ ਸੁਣਦੀਆਂ ਵੀ ਨੇ ਤੇ ਮੰਨਦੀਆਂ ਵੀ ਨੇ। ਪਹਿਲਾ ਹੈਗਾ ਦਰਜੀ, ਦੂਜਾ ਹੈਗਾ ਫੋਟੋਗ੍ਰਾਫਰ, ਤੀਜਾ ਹੈਗਾ ਬਿਊਟੀ ਪਾਰਲਰ ਵਾਲੀ ਬੀਬੀ। ਨਹੀਂ ਤਾਂ ਕਿਸੇ ਦੇ ਪਿਓ ਦੀ ਨਹੀਂ ਮੰਨਦੀਆਂ। ਦਾਦੀ ਧਾਰਮਿਕ ਕਿਤਾਬ ਪੜ੍ਹ ਰਹੀ ਸੀ, ਪੋਤਾ ਬੋਲਦਾ ਉਹਦੀ ਮਾਂ ਨੂੰ, ਕਹਿੰਦਾ ਮੰਮੀ ਆ ਦਾਦੀ ਕਹਿੰਦਾ ਹੁਣ ਕਿਹੜੇ ਪੇਪਰਾਂ ਦੀ ਤਿਆਰੀ ਕਰੀ ਜਾਂਦੀ ਆ? ਉਹਦੀ ਮਾਂ ਬੋਲਦੀ ਆ, ਕਹਿੰਦੀ ਪੁੱਤ ਫਾਈਨਲ ਈਅਰ ਦੀ ਤਿਆਰੀ ਆ। ਨਵੇਂ ਨਵੇਂ ਵਿਆਹ ਤੋਂ ਬਾਅਦ ਘਰ ਵਾਲੇ ਨੇ ਆਪਦੀ ਘਰ ਵਾਲੀ ਦਾ ਨੰਬਰ ਸੇਵ ਕੀਤਾ my life, ਦੋ ਸਾਲ ਬਾਅਦ my wife, ਚਾਰ ਸਾਲ ਬਾਅਦ ਹੋਮ, ਅੱਠ ਸਾਲ ਬਾਅਦ ਹਿਟਲਰ ਤੇ ਸੋਲਾਂ ਸਾਲ ਬਾਅਦ ਰੋਂਗ ਨੰਬਰ। ਘਰ ਵਾਲੀ ਤਾਰਿਆਂ ਵੱਲ ਦੇਖ ਰਹੀ ਸੀ। ਤਾਰਿਆਂ ਵੱਲ ਦੇਖਦੇ ਦੇਖਦੇ ਉਹਨੇ ਆਪਦੇ ਘਰ ਵਾਲੇ ਨੂੰ ਪੁੱਛਿਆ, ਕਹਿੰਦੀ ਸੋਹਣਿਓ ਉਹ ਚੀਜ਼ ਕਿਹੜੀ ਹੈ ਜਿਹੜੀ ਤੁਸੀਂ ਰੋਜ਼ ਦੇਖਦੇ ਹੋ ਪਰ ਤੋੜ ਨਹੀਂ ਸਕਦੇ, ਦੱਸਿਓ। ਉਹ ਕਹਿੰਦਾ ਰਹਿਣ ਦੇ, ਮੈਂ ਨਹੀਂ ਦੱਸਣਾ। ਕਹਿੰਦੀ ਪਲੀਜ਼ ਦੱਸ ਦੋ। ਕਹਿੰਦਾ ਰਹਿਣ ਦੇ। ਕਹਿੰਦੀ ਨਹੀਂ ਨਹੀਂ ਦੱਸੋ। ਕਹਿੰਦਾ ਤੇਰਾ ਮੂੰਹ ਰੋਜ਼ ਦੇਖਦਾ, ਤੋੜ ਨਹੀਂ ਸਕਦਾ। ਗਾਂਧੀ ਜੀ ਦੇ ਤਿੰਨ ਬਾਂਦਰ ਸੀ, ਤਿੰਨਾਂ ਨੂੰ ਮਿਲਾ ਕੇ ਜੋੜ ਕੇ ਇੱਕ ਬਣਾਤਾ ਮੋਬਾਈਲ। ਜਦੋਂ ਮੋਬਾਈਲ ਮਨੁੱਖ ਦੇ ਹੱਥ ਵਿੱਚ ਹੁੰਦਾ, ਮਨੁੱਖ ਨਾ ਕਿਸੇ ਵੱਲ ਦੇਖਦਾ, ਨਾ ਕਿਸੇ ਦੀ ਸੁਣਦਾ, ਨਾ ਬੋਲਦਾ। ਧੰਨਵਾਦ ਜੀ, ਤੁਸੀਂ ਚੈਨਲ ਨੂੰ ਬਹੁਤ ਸੋਹਣਾ ਪਿਆਰ ਦੇ ਰਹੇ ਹੋ। ਜੇ ਆਹ ਵੀਡੀਓ ਵੀ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਬਾਕੀ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਜਿਵੇਂ ਸਾਡੀ ਵੀਡੀਓ ਦੇਖ ਕੇ ਤੁਹਾਡਾ ਮਨ ਖੁਸ਼ ਹੁੰਦਾ ਤੇ ਤੁਹਾਡੇ ਕਮੈਂਟ ਪੜ੍ਹ ਕੇ ਅਸੀਂ ਖੁਸ਼ ਹੁੰਦੇ ਹਾਂ। ਧੰਨਵਾਦ।